ਕੱਲ੍ਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ। ap dhillon ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਅਤੇ ਉਹਨਾਂ ਨੇ ਜ਼ਿੰਮੇਵਾਰੀ ਵੀ ਚੱਕੀ। ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵੀ ਸਾਂਝੀ ਕੀਤੀ, ਜਿਸ ਦੇ ਵਿੱਚ ap dhillon ਨੂੰ ਧਮਕੀ ਦਿੱਤੀ ਗਈ ਵੀ ਸਲਮਾਨ ਖਾਨ ਦੇ ਨਾਲ ਕੰਮ ਨਾ ਕਰੇ। ਬਾਕੀ ਤੁਸੀਂ ਇਸ ਨੂੰ ਪੋਜ਼ ਕਰਕੇ ਪੜ੍ਹ ਲਿਓ। ਸੋਸ਼ਲ ਮੀਡੀਆ ਤੇ ਇਹ ਸਕਰੀਨਸ਼ਾਟ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਤੋਂ ਬਾਅਦ ਹੁਣ ap dhillon ਨੇ ਵੀ ਜਵਾਬ ਦਿੱਤਾ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਪਾ ਕੇ। ap dhillon ਨੇ ਇੰਸਟਾਗ੍ਰਾਮ ਤੇ ਸਟੋਰੀ ਪਾਈ ਹੈ ਤੇ ਲਿਖਿਆ, "I'm safe, my people are safe. Thank you to everyone who reached out. Your support means everything. Peace and love to all." ਤੇ ਬਾਹਰ ਸ਼ੂਟਰਾਂ ਦੀ ਵੀਡੀਓ ਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ, ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਗੇਟ ਦੇ ਬਾਹਰ ਖੜ੍ਹ ਕੇ ap dhillon ਦੇ ਕੈਨੇਡਾ ਦੇ ਘਰ ਦੇ ਮੂਹਰੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ। ap dhillon ਨੇ ਇਹ ਜਾਣਕਾਰੀ ਦਿੱਤੀ ਆ ਤੇ ap dhillon ਦੇ ਵੱਲੋਂ ਹੁਣ ਸਟੋਰੀਆਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਗਾਣੇ ਦੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ। ਧੰਨਵਾਦ।